ਮੈਨੂੰ ਕੋਈ ਦਸ ਸਵਾ ਦਸ ਵਜੇ ਫੋਨ ਗਿਆ, ਪਿੰਡ ਮੇਰਾ ਗੁੰਨੋਪੁਰ ਆ, ਗੁਰਮੇਜ ਸਿੰਘ ਜੀ।
ਤੁਹਾਡਾ? ਠੀਕ ਹੈ।
ਤੇ ਇਹੋ ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨ ਨਾਲ ਜੇ ਵੜ ਗਈ ਆ। ਆ ਕੇ ਵੇਖਿਆ ਵਾ ਤੇ ਫਿਰ ਹੁਣ ਨੁਕਸਾਨ ਤੇ ਕਾਫੀ ਹੋ ਗਿਆ।
ਠੀਕ ਹੈ।
ਟੂਲ ਮੇਰੇ ਵੈਲਡਿੰਗ ਮਸ਼ੀਨਾਂ, ਵਰਮਾ, ਗ੍ਰੈਂਡਰ ਮਸ਼ੀਨਾਂ, ਕੋਈ ਦੋ ਕੁ ਲੱਖ ਦਾ ਟੂਲ ਆ ਇਹ, ਤੇ ਹੋਰ ਦੂਸਰਾ ਗੇਟ ਗੂਟ ਸੀ, ਕੋਈ ਦੁਕਾਨਾਂ ਵੀ ਢੱਠ ਗਈਆਂ ਸੀ। ਇੱਕ ਲੱਖ ਰੁਪਏ ਦਾ, ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਛੇ ਸੱਤ ਕਾਰਨ ਕੀ
ਕਾਰਨ ਹੁਣ ਭਾਈ ਹੁਣ ਇਹ ਇਹੋ ਹੀ ਸੋਚ ਵੀ ਆਹ ਡਰਾਈਵਰ ਨੇ ਕੋਈ ਨਸ਼ਾ ਕੀਤਾ ਵਾ ਜਾਂ ਨੀਂਦ 'ਚ ਆਏ, ਹੁਣ ਪਤਾ।
ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇੱਧਰੋਂ। ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇੱਧਰ ਨੂੰ ਕੱਟੀ ਆਪਣੇ ਵਾਲੀ ਸਾਈਡ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਗੱਡੀ ਅਨਬੈਲੈਂਸ ਹੋ ਗਈ, ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ। ਬਾਕੀ ਗੱਡੀ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਜੀ, ਕੋਈ ਕੁਛ ਨਹੀਂ, ਕੋਈ ਜਿੱਦਾਂ ਹੁਣ ਕੋਈ ਸ਼ਰਾਬ ਦੀ ਸਾਨੂੰ ਪਤਾ ਨਾ ਸਾਡਾ ਨਹੀਂ, ਇੱਦਾਂ ਦਾ ਕੋਈ ਦਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ।
ਪਰ ਸਥਾਨਕ ਲੋਕ ਕੱਲੀ ਸੀ।
ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ, ਉਹਦੇ ਨਾਲੋਂ ਵੀ ਜ਼ਿਆਦਾ ਟ੍ਰੈਫਿਕ ਇੱਥੇ।
ਠੀਕ ਹੈ ਜੀ।
ਸਾਨੂੰ ਅਸੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ, ਚਾਹੇ ਪੈਦਲ ਚਾਹੇ ਗੱਡੀ ਨਾਲ, ਤੇ ਕਈ ਵਾਰੀ ਕਿੰਨਾ ਕਿੰਨਾ ਦੇਰੀ ਵੇਟ ਕਰਨੀ ਪੈਂਦੀ ਸੀ।
ਠੀਕ ਹੈ।
ਬਹੁਤ ਟ੍ਰੈਫਿਕ ਆ, ਬਹੁਤ ਜ਼ਿਆਦਾ।
ਠੀਕ ਹੈ।
ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਚੌੜਿਆਂ ਕਰਨਾ ਜ਼ਰੂਰੀ ਹੈ, ਜਾਂ ਕੋਈ ਬਾਈਪਾਸ ਕੱਢ ਕੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਪਿੰਡ ਦੀ ਆਬਾਦੀ ਦੋਵੇਂ ਪਾਸੇ ਹੀ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ, ਔਰ ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ।
ਠੀਕ ਹੈ।
ਜਿਹਦੇ ਬਾਈਪਾਸ ਬਾਹਰ ਕੱਢ ਦਿੰਦੇ ਫਿਰ ਸਭ ਤੋਂ ਵਧੀਆ ਗੱਲ।